ਲੁਧਿਆਣਾ ਜਿਮਨੀ ਚੋਣ 'ਚ ਹੋਈ ਹਾਰ ਤੋਂ ਬਾਅਦ ਕਾਂਗਰਸ ਦੇ ਵਿੱਚ ਇੱਕ ਵਾਰ ਫਿਰ ਉਥਲ-ਪੁਥਲ ਜਾਰੀ ਹੈ। ਕਾਂਗਰਸ ਇੱਕ ਵਾਰ ਫਿਰ ਆਪਣੇ ਕਲੇਸ਼ 'ਚ ਆਪ ਉਲਝਦੀ ਹੋਈ ਨਜ਼ਰ ਆ ਰਹੀ ਹੈ। ਕਾਂਗਰਸ ਦੇ ਦੋ ਵੱਡੇ ਆਗੂਆਂ ਦੇ ਅਸਤੀਫੇ ਆ ਚੁੱਕੇ ਨੇ। ਕਾਂਗਰਸ 'ਚ ਅਸਤੀਫਿਆਂ ਦੀ ਝੜੀ ਲੱਗ ਚੁੱਕੀ ਹੈ। ਪ੍ਰਗਟ ਸਿੰਘ ਨੇ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਹੈ। ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਦਾ ਦੇ ਅਸਤੀਫੇ ਦਾ ਐਲਾਨ, ਉਹਨਾਂ ਦੇ ਨਾਲ ਇੱਕ ਹੋਰ ਵੱਡੇ ਆਗੂ ਨੇ ਅਸਤੀਫੇ ਦਾ ਐਲਾਨ ਕਰ ਦਿੱਤਾ ਹੈ। ਆਖਿਰਕਾਰ ਇਹਨਾਂ ਦੋਵਾਂ ਆਗੂਆਂ ਨੇ ਅਸਤੀਫਾ ਕਿਉਂ ਦਿੱਤਾ ਹੈ? ਕੀ ਵਜ੍ਹਾ ਰਹੀ ਹੈ ਕਿ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੂੰ ਅਸਤੀਫਾ ਦੇਣ ਦੀ ਲੋੜ ਪੈ ਗਈ ਅਤੇ ਕਾਂਗਰਸ ਦੇ ਵਿੱਚ ਨਵੇਂ ਪ੍ਰਕਾਰ ਦੀ ਧੜੇਬੰਦੀ ਕਿਵੇਂ ਜਨਮ ਲੈ ਰਹੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਲੁਧਿਆਣਾ ਜਿਮਨੀ ਚੋਣ ਆਪਣੇ ਆਪ ਦੇ ਵਿੱਚ ਅਹਿਮੀਅਤ ਰੱਖਦੀ ਸੀ। ਖਾਸ ਕਰਕੇ ਕਾਂਗਰਸ ਦੇ ਲਈ ਇਹ ਜਿੱਤਣ ਨਾਲੋਂ ਜ਼ਰੂਰੀ ਸੀ ਕਿ ਇਹਦੇ ਵਿੱਚ ਧੜੇਬੰਦੀਆਂ ਦੇ ਫੈਸਲੇ ਕਿਵੇਂ ਹੁੰਦੇ ਨੇ। ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਬਤੌਰ ਕਾਰਜਕਾਰੀ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਕੰਮ ਕਰ ਰਹੇ ਸੀ। ਆਸ਼ੂ ਦੇ ਇਸ ਸਾਰੇ ਤਾਮਝਾਮ ਦੀ ਅਗਵਾਈ ਕਰ ਰਹੇ ਸੀ ਰਾਣਾ ਗੁਰਜੀਤ ਤੇ ਇੱਕ ਧੜਾ ਹੈ ਜਿਹਦੀ ਅਗਵਾਈ ਚਰਨਜੀਤ ਸਿੰਘ ਚੰਨੀ ਕਹਿ ਲਈਏ ਸੱਜੇ ਖੱਬੇ ਹੋ ਕੇ ਜਾਂ ਰਾਣਾ ਗੁਰਜੀਤ ਕਰਦੇ ਨੇ ਤੇ ਆਸ਼ੂ ਵੀ ਇਸੇ ਧੜੇ 'ਚ ਨੇ। ਇਸ ਧੜੇ ਨੇ rajawarring, ਪ੍ਰਤਾਪ ਬਾਜਵਾ ਤੇ ਬਾਕੀ ਧੜੇ ਨੂੰ ਪਾਸੇ ਰੱਖ ਕੇ ਸਾਰੀ ਚੋਣ ਕੰਪੇਨ ਲੜੀ ਸੀ। ਭਾਰਤ ਭੂਸ਼ਣ ਆਸ਼ੂ ਸੋਹਣੀ ਵੋਟ ਲੈ ਗਏ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਪਰ ਦਸ ਹਜ਼ਾਰ ਦੀ ਵੋਟ ਦੇ ਨਾਲ ਉਹ ਸੰਜੀਵ ਅਰੋੜਾ ਤੋਂ ਇਹ ਚੋਣ ਹਾਰ ਵੀ ਗਏ। ਹਾਲਾਂਕਿ ਮੁਕਾਬਲਾ ਗਰਾਊਂਡ ਦੇ ਉੱਤੇ ਕਾਫੀ ਟਾਈਟ ਨਜ਼ਰ ਆਉਂਦਾ ਸੀ ਤੇ ਮੁਕਾਬਲਾ ਲੰਮ ਸਲੰਮ ਰਿਹਾ ਵੀ ਟਾਈਟ ਹੀ ਹੈ। ਕੋਈ ਆਮ ਆਦਮੀ ਪਾਰਟੀ ਕੋਈ ਬਹੁਤ ਜ਼ਿਆਦਾ ਵੋਟ ਇੱਥੇ ਨਹੀਂ ਲੈ ਜਾ ਸਕੀ, ਜਿਵੇਂ ਗਿੱਦੜਬਾਹਾ ਵਰਗਾ ਇਲਾਕਾ ਜਿਮਨੀ ਚੋਣ ਦੇ ਵਿੱਚ ਸੀ, ਜਾਂ ਕਹਿ ਲਈਏ ਕਿ ਡੇਰਾ ਬਾਬਾ ਨਾਨਕ ਵੀ ਕਹਿ ਸਕਦੇ ਹਾਂ, ਚੱਬੇਵਾਲ ਵੀ। ਹਾਲਾਂਕਿ ਡੇਰਾ ਬਾਬਾ ਨਾਨਕ ਮਾਰਜਨ ਮਹਿਜ਼ ਪੰਜ ਹਜ਼ਾਰ ਤੱਕ ਦਾ ਰਿਹਾ ਸੀ। ਤਾਂ ਆਮ ਆਦਮੀ ਪਾਰਟੀ ਦੇ ਲਈ ਇਹ ਵੀ ਕੋਈ ਐਡਾ ਸ਼ੁਭ ਸੰਕੇਤ ਨਹੀਂ ਹੈ ਕਿ ਲੋਕ ਬਹੁਤ ਵੱਡੀ ਤਾਦਾਦ ਦੇ ਵਿੱਚ ਆਮ ਆਦਮੀ ਪਾਰਟੀ ਦੇ ਲਈ ਬਾਹਰ ਨਿਕਲੇ। ਉਹਨਾਂ ਨੇ ਪੈਂਹਠ ਸੱਠ ਹਜ਼ਾਰ ਵੋਟ ਪਾਈ ਤੇ ਸੰਜੀਵ ਅਰੋੜਾ ਚਾਲੀ ਹਜ਼ਾਰ ਦੇ ਨਾਲ ਜਿੱਤ ਗਏ। ਇੱਦਾਂ ਦੀ ਸਥਿਤੀ ਤਾਂ ਨਹੀਂ ਰਹੀ। ਪਹਿਲੇ ਤਿੰਨ ਚਾਰ ਗੇੜਾਂ ਦੇ ਵਿੱਚ ਤਾਂ ਜਿਹੜਾ ਉਹ ਬਹੁਤ ਕਲੋਜ਼ ਫਾਈਟ ਦੇਖਣ ਨੂੰ ਮਿਲਦੀ ਰਹੀ ਚੋਣ ਨਤੀਜਿਆਂ ਦੇ ਦਿਨ। ਕੁੱਲ ਮਿਲਾ ਕੇ ਹੁਣ ਗੱਲ ਕਰਦੇ ਆ ਕਾਂਗਰਸ ਦੇ ਅਸਤੀਫਿਆਂ ਦੀ। ਪ੍ਰਗਟ ਸਿੰਘ ਜਲੰਧਰ ਛਾਉਣੀ ਤੋਂ ਕਾਂਗਰਸ ਦੇ ਵਿਧਾਇਕ ਨੇ, ਲਗਭਗ ਉਹ ਤੀਜੀ ਵਾਰ ਦੇ ਵਿਧਾਇਕ ਨੇ। ਦੋ ਹਜ਼ਾਰ ਸਤਾਰਾਂ 'ਚ ਵੀ ਉਹ ਵਿਧਾਇਕ ਸੀ, ਦੋ ਹਜ਼ਾਰ ਬਾਈ 'ਚ ਵੀ ਵਿਧਾਇਕ ਬਣੇ, ਦੋ ਹਜ਼ਾਰ ਬਾਰਾਂ ਦੇ ਵਿੱਚ ਉਹ ਅਕਾਲੀ ਦਲ ਤੋਂ ਵਿਧਾਇਕ ਸੀ, ਇਸੇ ਹਲਕੇ ਤੋਂ ਨੁਮਾਇੰਦਗੀ ਕਰਦੇ ਆ ਰਹੇ ਨੇ, ਤਿੰਨ ਵਾਰ ਦੇ ਵਿਧਾਇਕ ਨੇ ਤੇ ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਉਪ ਪ੍ਰਧਾਨ ਵੀ ਨੇ ਤੇ ਉਹਨਾਂ ਨੇ ਅਸਤੀਫੇ ਦਾ ਐਲਾਨ ਕੀਤਾ। ਉਹਨਾਂ ਨੇ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ 'ਚ ਹੋਈ ਹਾਰ ਦੇ ਨੂੰ ਲੈ ਕੇ ਇਹ ਫੈਸਲਾ ਲਿਆ ਕਿ ਉਹ ਆਪਣੇ ਉਪ ਪ੍ਰਧਾਨ ਵਾਲਾ ਅਹੁਦਾ ਛੱਡ ਰਹੇ ਨੇ। ਇਸੇ ਨਾਲ ਹੀ ਫਰੀਦਕੋਟ ਤੋਂ ਸਾਬਕਾ ਵਿਧਾਇਕ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਉਪ ਪ੍ਰਧਾਨ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਨੇ ਵੀ ਆਪਣੇ ਆਪ ਨੂੰ ਜਿਹੜਾ ਬਤੌਰ ਮੀਤ ਪ੍ਰਧਾਨ, ਬਤੌਰ ਉਪ ਪ੍ਰਧਾਨ ਸਟੈਪ ਡਾਊਨ ਕੀਤਾ, ਉਹਨਾਂ ਨੇ ਵੀ ਅਸਤੀਫੇ ਦਾ ਐਲਾਨ ਕੀਤਾ। ਦੋਵੇਂ ਆਗੂਆਂ ਦੇ ਅਸਤੀਫੇ ਉਸ ਵੇਲੇ ਆਏ ਨੇ ਜਦੋਂ ਕਾਂਗਰਸ ਕਾਫੀ ਉਲਝੀ ਹੋਈ ਹੈ ਆਪਣੇ ਕਲੇਸ਼ ਦੇ ਵਿੱਚ। ਦੋਵਾਂ ਨੇ ਕਿਹਾ ਕਿ ਸਾਨੂੰ ਸਮੂਹਿਕ ਆਤਮ ਨਿਰੀਖਣ ਦੀ ਲੋੜ ਹੈ ਕਿ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦੇ ਵਿੱਚ ਜੋ ਸਰਕਮਸਟੈਂਸਸ ਬਣੇ ਉਹ ਹੋਏ। ਇਹਨਾਂ ਦਾ ਅਸਤੀਫਾ ਉਸ ਵੇਲੇ ਆਇਆ ਜਦੋਂ ਭਾਰਤ ਭੂਸ਼ਣ ਆਸ਼ੂ ਨੇ ਬਤੌਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਉਹਨਾਂ ਨੇ ਆਪਣੀ ਹਾਰ ਕਬੂਲੀ, ਉਸ ਤੋਂ ਬਾਅਦ ਉਹਨਾਂ ਦਾ ਅਸਤੀਫਾ ਆਇਆ ਤੇ ਉਸ ਤੋਂ ਬਾਅਦ ਵਾਰੀ-ਵਾਰੀ ਨਾਲ ਪ੍ਰਗਟ ਸਿੰਘ ਤੇ ਜਿਹੜਾ ਉਹ ਕਿੱਕੀ ਢਿੱਲੋਂ ਦਾ ਅਸਤੀਫਾ ਆਇਆ। ਇਸ ਮਾਮਲੇ ਦੇ ਵਿੱਚ ਰਾਜਾ ਵੜਿੰਗ ਨੂੰ ਜਦੋਂ ਮੀਡੀਆ ਨੇ ਉਹਨਾਂ ਦਾ ਰਿਸਪੌਂਸ ਲੈਣਾ ਚਾਹਿਆ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਫਿਲਹਾਲ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਕਿ ਕਿਸੇ ਨੇ ਕੋਈ ਅਸਤੀਫਾ ਦਿੱਤਾ ਜਾਂ ਨਹੀਂ ਦਿੱਤਾ। ਇਹ ਅਸਤੀਫਾ ਪ੍ਰਗਟ ਸਿੰਘ ਨੇ ਆਪਣਾ ਅਸਤੀਫਾ ਤੇ ਕਿੱਕੀ ਢਿੱਲੋਂ ਨੇ ਆਲ ਇੰਡੀਆ ਕਾਂਗਰਸ ਕਮੇਟੀ, ਕੁੱਲ ਹਿੰਦ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਆਰਗੇਨਾਈਜੇਸ਼ਨ, ਜਨਰਲ ਸਕੱਤਰ ਜਥੇਬੰਦਕ ਕੇਸੀ ਵੇਣੂਗੋਪਾਲ ਤੇ ਇੰਚਾਰਜ ਜਨਰਲ ਸਕੱਤਰ ਭੁਪੇਸ਼ ਬਘੇਲ ਨੂੰ ਘੱਲਿਆ ਹੈ। ਤੇ ਇੱਥੋਂ ਇਹ ਵੀ ਸਾਫ਼ ਸਪਸ਼ਟ ਹੁੰਦਾ ਹੈ ਕਿ ਰਾਜਾ ਵੜਿੰਗ ਨੂੰ ਫਿਰ ਇੱਥੇ ਲੂਪ 'ਚ ਨਹੀਂ ਲਿਆ ਗਿਆ। ਸ਼ਾਇਦ ਉਹਨਾਂ ਨੂੰ ਸੀਸੀ ਕੀਤਾ ਹੋਵੇ, ਜਿਹੜੀ ਈਮੇਲ ਉਹਨਾਂ ਨੇ ਭੇਜੀ ਹੋਵੇ, ਪਰ ਉਹ ਸਿੱਧਾ ਉਹਨਾਂ ਨੇ ਜਿਹੜਾ ਆਪਣਾ ਅਸਤੀਫਾ ਉਹ ਕੇਂਦਰ ਨੂੰ ਭੇਜਤਾ, ਯਾਨੀ ਕਿ ਹਾਈ ਕਮਾਨ ਨੂੰ ਭੇਜਿਆ ਹੈ। ਕਾਂਗਰਸ ਇਸ ਸਮੇਂ ਇਸ ਜਿਮਨੀ ਚੋਣ ਤੋਂ ਬਾਅਦ ਇਹ ਸੀ ਕਿ ਇਹ ਧੜੇਬੰਦੀਆਂ ਦੇ ਹਿਸਾਬ ਦੇ ਨਾਲ ਕਿਵੇਂ ਹੋ ਗਈ। ਹੁਣ ਕਈ ਲੋਕ ਇਸ ਤਰ੍ਹਾਂ ਨਾਲ ਸੈਲੀਬ੍ਰੇਟ ਕਰਦੇ ਕਿ ਰਾਜਾ ਵੜਿੰਗ ਨੇ ਭਾਰਤ ਭੂਸ਼ਣ ਆਸ਼ੂ ਨੂੰ ਹਰਾਤਾ। ਇਹ ਗੱਲ ਜ਼ਰੂਰ ਹੈ ਕਿ ਧੜੇਬੰਦੀ ਜ਼ਮੀਨ ਦੇ ਉੱਤੇ ਨਜ਼ਰ ਆਉਂਦੀ ਸੀ, ਕਿੰਨਾ ਕੁ ਕੰਮ ਕਰ ਪਾਈ ਹੈ ਇਹਦਾ ਅਧਿਐਨ ਕਰਨ ਦੀ ਹਜੇ ਲੋੜ ਹੈ। ਇਸ ਬਾਰੇ ਟਿੱਪਣੀ ਕਰਨੀ ਫਿਲਹਾਲ ਨਹੀਂ ਕਿਹਾ ਜਾ ਸਕਦਾ ਸਹੀ ਹੈ। ਕੋਸ਼ਿਸ਼ ਕਰਾਂਗੇ ਕਿ ਗਰਾਊਂਡ ਦੇ ਉੱਤੇ ਕੀ ਇਹਨੇ ਕਿੰਨਾ ਕੁ ਕੰਮ ਕੀਤਾ ਜਾਂ ਰਾਜਾ ਵੜਿੰਗ ਵਾਲਾ ਸਾਰਾ ਸਿਸਟਮ ਕਿਸ ਪ੍ਰਕਾਰ ਸੇ ਪਾਸੇ ਵੱਲ ਗਿਆ, ਇਹ ਦੇਖਣ ਵਾਲੀ ਗੱਲ ਹੋਵੇਗੀ। ਪਰ ਜਿਹੜਾ ਪਰਲਾ ਧੜਾ ਉਹਨੇ ਆਪਣੀ ਹਾਰ ਨੂੰ ਵੀ ਕਬੂਲਿਆ ਤੇ ਉਹਦੀ ਜ਼ਿੰਮੇਵਾਰੀ ਵੀ ਲਈ ਹੈ ਤੇ ਅਸਤੀਫੇ ਵੀ ਦੇ ਦਿੱਤੇ ਨੇ। ਹੁਣ ਇਹ ਅਸਤੀਫੇ ਨਵੀਂ ਸਾਫ਼ਬੰਦੀ ਪੈਦਾ ਕਰਨਗੇ, ਕਾਂਗਰਸ ਦੇ ਵਿੱਚ ਨਵੇਂ ਕਲੇਸ਼ ਨੂੰ ਜਨਮ ਦੇ ਦੇਣਗੇ ਜਾਂ ਸੁਲ੍ਹਾ ਸਫਾਈ ਵੱਲ ਨੂੰ ਲੈ ਜਾਣਗੇ, ਇਹ ਤਾਂ ਹੁਣ ਸਮਾਂ ਦੱਸ ਸਕਦਾ। ਪਰ ਇੱਕ ਗੱਲ ਜ਼ਰੂਰ ਹੈ ਕਿ ਕਾਂਗਰਸ ਦੀ ਸਿਆਸਤ ਆਉਂਦੇ ਦਿਨਾਂ ਦੇ ਵਿੱਚ ਕਾਫੀ ਉਥਲ ਪੁਥਲ ਵਾਲੀ ਰਹਿਣ ਵਾਲੀ ਹੈ।